ਸਰਜਨ ਨਾਲ ਮੈਂ ਅੱਜ ਵੀ ਗੱਲ ਕੀਤੀ ਸੀ ਸਵੇਰੇ ਹੀ, ਉਹਨਾਂ ਨੇ ਪੂਰਾ ਆਸ਼ਵਾਸਨ ਦਿਲਾਇਆ ਹੈ ਕਿ ਜਿਹੜੇ ਨਵੇਂ ਡਾਕਟਰਸ ਹੁਣ ਭਰਤੀ ਕੀਤੇ ਗਏ ਨੇ, ਉਹਨਾਂ ਦਾ ਮੈਡੀਕਲ ਚੱਲ ਰਿਹਾ ਹੈ। ਇੱਕ ਦੋ ਦਿਨਾਂ ਦੇ ਵਿੱਚ ਜਿਵੇਂ ਹੀ ਉਹ ਆ ਜਾਣਗੇ ਡਿਊਟੀ ਤੇ, ਮੈਡੀਕਲ ਕਰਵਾਉਣ ਤੋਂ ਬਾਅਦ, ਉਸ ਤੋਂ ਬਾਅਦ ਇੱਕ ਦੋ ਡਾਕਟਰ ਸਾਨੂੰ ਉਹ ਬੜਾ ਪਿੰਡ ਨੂੰ ਦੇ ਦੇਣਗੇ ਤਾਂ ਕਿ ਸਾਡਾ ਇੱਥੋਂ ਦਾ ਕੰਮ ਸਹੀ ਢੰਗ ਨਾਲ ਚੱਲ ਸਕੇ।
ਹੁਣ ਸਾਡਾ ਤਾਂ ਮੁੰਡਾ ਸੀਗਾ, ਸਾਨੂੰ ਲੈ ਗਿਆ, ਕਿਸੇ ਦਾ ਕੋਈ ਹੁੰਦਾ ਨਹੀਂ ਪਿੱਛੇ, ਉਹ ਕੌਣ ਲੈ ਕੇ ਜਾਵੇ?
Doaba news 24 shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।
ਮੈਂ ਜੀ ਬਲਵਿੰਦਰ ਸਿੰਘ, ਪਿੰਡ ਬੜਾ ਪਿੰਡ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਜੀ। ਅਸੀਂ ਰਾਤੀ ਸਾਡੇ ਚਾਚੀ ਜੀ ਥੋੜ੍ਹੇ ਜਿਹੇ ਢਿੱਲੇ ਹੋ ਗਏ, ਅਸੀਂ ਕਿਹਾ ਚਲੋ ਸਰਕਾਰੀ ਹਸਪਤਾਲ ਉੱਥੇ ਚੈੱਕ ਕਰਾ ਲੈਂਦੇ ਹਾਂ। ਅਤੇ ਜਦੋਂ ਅਸੀਂ ਗਏ ਉੱਥੇ ਨਾ ਕੋਈ ਸਟਾਫ ਨਰਸ, ਨਾ ਕੋਈ ਕਲਾਸ 4, ਨਾ ਕੋਈ ਡਾਕਟਰ, ਉੱਥੇ ਕੋਈ ਇੱਕ ਵੀ ਜੀਅ ਨਹੀਂ ਸੀਗਾ। ਅਸੀਂ ਸਾਰੇ ਕੁੰਡੇ ਲੱਗੇ ਹੋਏ ਆ ਬਾਹਰੋਂ, ਅੰਦਰ ਬੱਤੀਆਂ ਜਗਦੀਆਂ, ਸਾਰੇ ਖੋਲ੍ਹ ਖੋਲ੍ਹ ਕੇ ਚੈੱਕ ਕੀਤੇ, ਕਿਸੇ ਕਮਰੇ ਦੇ ਵਿੱਚ ਕੋਈ ਸਾਨੂੰ ਉੱਥੇ ਬੰਦਾ ਜਾਂ ਡਾਕਟਰ ਜਾਂ ਨਰਸ ਕੁਛ ਨਹੀਂ ਮਿਲਿਆ।
ਤੇ ਇਸ ਸੰਬੰਧੀ ਤੁਸੀਂ ਕਿਹਨੂੰ ਪੁੱਛਿਆ ਵੀ ਸੀ?
ਉੱਥੇ ਹੈ ਹੀ ਕੁਛ ਨਹੀਂ ਸੀ, ਪੁੱਛਣਾ ਕਿਹਨੂੰ ਸੀਗਾ?
ਜਿਹੜੇ ਪੇਸ਼ੈਂਟ ਕੋਈ ਮਰੀਜ਼ ਕੋਈ ਦਾਖਲ ਹੈ?
ਕੋਈ ਦਾਖਲ ਨਹੀਂ ਸੀਗਾ ਉੱਥੇ।
ਅੱਛਾ, ਜਿਹੜੇ
ਖਾਲੀ ਸੀ ਸਾਰਾ ਹਸਪਤਾਲ।
ਜਿਹੜੇ ਪੇਸ਼ੈਂਟ ਆ, ਤੁਸੀਂ ਕਹਿੰਦੇ ਪੇਸ਼ੈਂਟ ਹੋਰ ਵੀ ਆਏ ਸੀ, ਉਹ ਮੁੜ ਗਏ ਸੀ?
ਉਹ ਵੀ ਮੁੜ ਗਏ ਸੀ। ਉਹ ਸਾਨੂੰ ਉੱਥੇ ਪ੍ਰਾਈਵੇਟ ਗਿਆਨ ਚੰਦ ਦੇ ਰਾਤੀ ਟੱਕਰੇ, ਉਹ ਕਹਿੰਦੇ ਅਸੀਂ ਵੀ ਹਸਪਤਾਲ ਹੋ ਕੇ ਆਏ ਹਾਂ ਤਾਂ ਉੱਥੇ ਹੈ ਹੀ ਕੋਈ ਨਹੀਂ ਹੈਗਾ।
ਇਹ ਕਿਹੜਾ ਹਸਪਤਾਲ ਇਹ?
ਸਰਕਾਰੀ ਹਸਪਤਾਲ ਬੜਾ ਪਿੰਡ।
ਅੱਛਾ, ਤੁਸੀਂ ਹੁਣ ਕੀ ਚਾਹੁੰਦੇ ਹੋ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲ ਚਾਹੁੰਦੇ ਹਾਂ ਜੀ, ਦੇਖੋ ਉੱਥੇ ਬੋਰਡ ਲਿਖ ਕੇ ਲਾਇਆ 24 ਘੰਟੇ ਐਮਰਜੈਂਸੀ, ਉੱਥੇ ਦੂਜਾ ਵੀ ਸਰਵਿਸ ਆ, ਤਾਂ ਉੱਥੇ ਹੈ ਕੋਈ ਵੀ ਨਹੀਂ। ਤਾਂ ਉੱਥੇ ਜੇ ਉੱਥੇ ਡਾਕਟਰ ਨਹੀਂ ਹੁੰਦਾ ਤਾਂ ਰਾਤ ਨੂੰ ਉੱਥੇ ਗੇਟ ਨੂੰ ਤਾਲਾ ਲਾਇਆ ਜਾਵੇ, ਲੋਕਾਂ ਨੂੰ ਪਤਾ ਲੱਗੇ, ਤਾਂ ਉੱਥੇ ਜਿਹੜਾ 24 ਘੰਟੇ ਵਾਲਾ ਬੋਰਡ ਆ ਉਹ ਚੱਕਿਆ ਜਾਵੇ।
ਹੁਣ ਸਾਡਾ ਤਾਂ ਮੁੰਡਾ ਸੀਗਾ, ਸਾਨੂੰ ਲੈ ਗਿਆ, ਕਿਸੇ ਦਾ ਕੋਈ ਹੁੰਦਾ ਨਹੀਂ ਪਿੱਛੇ, ਉਹ ਕੌਣ ਲੈ ਕੇ ਜਾਵੇ? ਹੋਰ ਵਾ, ਆਏ ਅਸੀਂ ਕੈਨੇਡਿਓਂ ਆ, ਆਇਆਂ ਨੂੰ ਸਾਨੂੰ 2 ਮਹੀਨੇ ਹੋਏ ਆ। ਰਾਤੀ ਮੇਰੀ ਸਿਹਤ ਖਰਾਬ ਹੋ ਗਈ, ਜਦੋਂ ਮੈਨੂੰ ਉੱਥੇ ਲੈ ਕੇ ਗਏ, ਉੱਥੇ ਕੋਈ ਵੀ ਹੈ ਨਾ ਸੀਗੇ। ਉੱਦਾਂ ਕਹਿੰਦੇ ਆ ਵੀ 24 ਘੰਟੇ ਇੱਥੇ ਸਹੂਲਤਾਂ ਬਹੁਤ ਵਾ, ਡਾਕਟਰ ਰਹਿੰਦੇ ਆ, ਰਾਤੀ ਤਾਂ ਇਹਨਾਂ ਦੇ ਕੋਈ ਨਾ ਸੀਗਾ। ਸਾਤੋਂ ਪਹਿਲਾਂ ਵੀ ਇੱਕ ਗਏ ਆ ਮੁੰਡਾ ਲੈ ਕੇ, ਉਹ ਵੀ ਵਿਚਾਰੇ ਉਸੇ ਜਿੱਥੇ ਅਸੀਂ ਗਏ ਆ ਗਰਾਈਂ, ਉੱਥੇ ਉਹ ਗਏ ਹੋ ਸੀਗੇ।
ਹਸਪਤਾਲ ਦੇ ਵਿੱਚ ਕੋਈ ਸਟਾਫ ਹੈ ਨਹੀਂ ਸੀ?
ਕੋਈ ਸਟਾਫ ਹੈ ਨਾ ਸੀਗਾ, ਖਾਲੀ ਸੀਗਾ।
ਅੱਛਾ ਜੀ, ਇੱਕ ਵੀ ਉਹਨਾਂ ਦਾ ਕੋਈ ਕਰਮਚਾਰੀ ਹੈ?
ਇੱਕ ਬੰਦਾ ਨਾ ਸੀਗਾ ਉੱਥੇ।
ਅੱਛਾ ਜੀ।
ਸਾਰੇ ਰੂਮਾਂ 'ਚ ਫਿਰ ਕੇ ਮੁੰਡੇ ਸਾਡੇ ਨੇ ਦੇਖਿਆ ਆ, ਕਿਤੇ ਵੀ ਕੋਈ ਹੈ ਨਾ ਸੀ, ਨਾ ਕੋਈ ਉੱਥੇ ਮਰੀਜ਼ ਸੀਗਾ, ਨਾ ਉੱਥੇ ਕੋਈ ਡਾਕਟਰ ਸੀ, ਨਾ ਕੋਈ ਉੱਥੇ ਨਰਸ ਸੀ, ਨਾ ਕੋਈ ਉੱਥੇ ਚੌਂਕੀਦਾਰ ਸੀ, ਕੋਈ ਵੀ ਹੈ ਨਾ ਸੀ।
ਤੁਹਾਡਾ ਕਹਿਣਾ ਮਤਲਬ ਕੋਈ ਸਟਾਫ ਨਹੀਂ ਸੀ ਉੱਥੇ, ਕੋਈ ਵੀ ਕਰਮਚਾਰੀ ਨਹੀਂ ਸੀ?
ਕੋਈ ਵੀ ਹੈ ਨਾ ਸੀ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਹਾਂ, ਜਿਹੜਾ ਪਿੰਡ ਚੋਂ ਜਾਊਗਾ, ਉਹ ਕਿੱਥੇ ਜਾਊਗਾ? ਕੋਈ ਐਕਸੀਡੈਂਟ ਹੋਇਆ ਹੋਵੇ, ਕੋਈ ਮਰੀਜ਼ ਜ਼ਿਆਦੇ ਹੋਵੇ, ਉਹਨੂੰ ਕਿੱਥੇ ਲੈ ਕੇ ਜਾਣਗੇ? ਉਨੇ ਟਾਈਮ 'ਚ ਤਾਂ ਬੰਦੇ ਦੀ ਬੱਸ ਹੋ ਜਾਂਦੀ ਹੈ।
ਤੁਸੀਂ ਵੀ ਇਲਾਜ ਕਿੱਥੋਂ ਕਰਾਇਆ ਰਾਤੀ ਆਪਣਾ?
ਅਸੀਂ ਰਾਤੀ ਗਏ ਹਾਂ ਗਿਆਨ ਚੰਦ ਦੇ, ਉੱਥੇ ਸਾਨੂੰ ਉਹਨੇ ਫਿਰ ਰੱਖਿਆ 3-4 ਘੰਟੇ। ਹੁਣ ਅਸੀਂ ਫੇਰ ਜਾਣਾ ਉੱਥੇ।
ਤੁਹਾਡਾ ਮਤਲਬ ਇਹ ਸਰਕਾਰੀ ਜਿਹੜਾ ਸਿਵਲ ਹਸਪਤਾਲ ਬੜਾ ਪਿੰਡ ਆ, ਉੱਥੇ ਸਟਾਫ ਨਾਲ ਤੁਹਾਨੂੰ ਖੱਜਲ ਖੁਆਰ ਹੋਣਾ ਪਿਆ ਰਾਤ ਨੂੰ?
ਹਾਂਜੀ। ਬਹੁਤ ਜ਼ਿਆਦੇ, ਉੱਥੇ ਹੈ ਹੀ ਕੋਈ ਨਾ ਸੀ।
ਹੁਣ ਸਾਡਾ ਤਾਂ ਮੁੰਡਾ ਸੀਗਾ, ਸਾਨੂੰ ਲੈ ਗਿਆ, ਕਿਸੇ ਦਾ ਕੋਈ ਹੁੰਦਾ ਨਹੀਂ ਪਿੱਛੇ, ਉਹ ਕੌਣ ਲੈ ਕੇ ਜਾਵੇ?
ਤੁਹਾਡਾ ਕੀ ਨਾਂ ਆ?
ਮੇਰਾ ਨਾਂ ਸਰਜੀਤ ਕੌਰ।
ਤੁਸੀਂ ਰਾਤੀ ਕਿਹਨੂੰ ਲੈ ਕੇ ਆਏ ਸੀ?
ਮੈਂ ਆਪਣੇ ਭਤੀਜੇ ਨੂੰ ਲੈ ਕੇ ਆਈ ਸੀ, ਮੇਰੇ ਕੋਲ ਰਹਿੰਦਾ, ਉਹਨਾਂ ਦੀ ਮੰਮੀ ਹੈ ਨਹੀਂ ਗੀ।
ਅੱਛਾ।
ਤੇ ਉਹ ਇੰਨਾ ਦਰਦ ਨਾਲ ਤੜਫ ਰਿਹਾ ਸੀ ਤੇ ਅਸੀਂ ਉਹਨੂੰ ਇੱਥੇ ਲੈ ਕੇ ਆਏ ਤੇ ਇੱਥੇ ਕੋਈ ਵੀ ਨਹੀਂ ਸੀ। ਅਸੀਂ ਕੁੰਡੇ ਖੜਕਾਏ, ਕੁੰਡੇ ਖੋਲ੍ਹ ਕੇ ਅੰਦਰ ਤੱਕ ਘੁੰਮੇ ਵੀ, ਕੋਈ ਵੀ ਅੰਦਰੋਂ ਆਵਾਜ਼ ਨਹੀਂ ਆਈ ਸਾਨੂੰ।
ਅੱਛਾ, ਜਾਣੀ ਕਿ ਕੋਈ ਵੀ ਕਰਮਚਾਰੀ, ਚੌਥਾ ਦਰਜਾ ਮੁਲਾਜ਼ਮ ਵੀ ਹੈ ਨਹੀਂ ਕੋਈ?
ਕੋਈ ਵੀ ਨਹੀਂ ਸੀ ਸਰ ਇੱਥੇ।
ਅੱਛਾ, ਹੁਣ ਤੁਸੀਂ ਕੀ ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਆ?
ਬਾਹਰੋਂ ਕੁੰਡੇ ਲਾਏ ਹੋਏ ਸੀਗੇ।
ਸਰਕਾਰ ਕਹਿੰਦੀ ਵੀ 24 ਘੰਟੇ ਵੀ ਸਹੂਲਤਾਂ ਮਿਲਦੀਆਂ।
24 ਘੰਟੇ ਸਹੂਲਤਾਂ, ਜਦੋਂ ਅਸੀਂ ਆਏ ਆ ਸਾਡੇ ਲਈ ਤਾਂ ਉਦੋਂ ਹੀ ਕੋਈ ਹੈ ਨਹੀਂ ਸੀ, ਸਾਨੂੰ 24 ਘੰਟੇ ਕਿੱਥੋਂ ਮਿਲ ਜਾਣੀ ਹੈ ਸਹੂਲਤ ਜੀ?
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਆ ਵੀ ਜਿਹੜੇ ਅਧਿਕਾਰੀ ਗਏ ਸੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ ਜੀ।
ਪਿੰਡ ਦਾ ਰਹਿਣ ਵਾਲਾ ਆ। ਇੱਥੇ ਬੜੇ ਬੜੇ ਸਰਕਾਰੀ ਹਸਪਤਾਲ ਰਾਤੀ ਸਾਡੇ ਮਰੀਜ਼ ਸੀਗੇ, ਅਸੀਂ ਲੈ ਕੇ ਆਏ ਤਾਂ ਇੱਥੇ ਕੋਈ ਨਾ ਸਟਾਫ ਨਰਸ, ਨਾ ਕੋਈ ਕਲਾਸ 4, ਨਾ ਕੋਈ ਡਾਕਟਰ, ਇੱਥੇ ਕੋਈ ਹੈਲਪ ਲਾਈਨ ਨੰਬਰ ਵੀ ਨਹੀਂ ਸੀਗਾ। ਤਾਂ ਹੁਣ ਅਸੀਂ ਆਏ ਹਾਂ ਹਸਪਤਾਲ ਸਵੇਰੇ, ਇਹਨਾਂ ਦੇ ਨਾਲ ਗੱਲ ਕਰ ਲਵੇ ਇੱਦਾਂ ਕਿਉਂ ਹੋਈ, ਤੇ ਇੱਥੇ ਜਿੰਨੇ ਵੀ ਸਾਨੂੰ ਡਾਕਟਰ ਹੈਗੇ ਆ ਮੌਕੇ 'ਤੇ ਕੋਈ ਵੀ ਜਵਾਬ ਦੇਣ ਲਈ ਵੀ ਤਿਆਰ ਨਹੀਂ ਹੈਗਾ। ਉਹ ਇੱਕ ਦੂਜੇ ਦੇ ਸਿਰੇ ਸਿੱਟੀ ਜਾਂਦੇ ਆ ਸਾਰੀ ਗੱਲਬਾਤ।
ਤੁਸੀਂ ਜਿੱਦਾਂ ਹੁਣ ਇਹ ਤਾਂ ਕਹਿੰਦੇ ਵੀ ਉਹ ਦੱਸਣਗੇ ਉਸਨੇ, ਤੁਸੀਂ ਸਰਕਾਰ ਬਾਰੇ ਤਾਂ ਕੀ ਚਾਹੁੰਦੇ ਵੀ ਸਰਕਾਰਾਂ ਦੇ ਵਿਭਾਗੀ ਬਣਦੀ ਕਾਰਵਾਈ ਕਰੇ?
ਸਰਕਾਰ ਦੇਖੋ ਜੀ, ਜੇ ਸਰਕਾਰ ਸੱਚੀ ਆ ਤਾਂ ਬਣਦੀ ਕਾਰਵਾਈ ਕਰੇ, ਨਹੀਂ ਤਾਂ ਸਰਕਾਰ ਤਾਂ ਰੌਲਾ ਪਾਉਂਦੀ ਆ ਅਸੀਂ ਇਹ ਕਲੀਨਿਕ ਆ ਇੱਦਾਂ ਮੁਹੱਲਾ ਕਲੀਨਿਕ ਆ ਫਲਾਨੇ ਧਮਕੜੇ, ਇਹ ਨਹੀਂ ਪਤਾ ਨਹੀਂ ਕਿੰਨਾ ਕੁ ਹਵਾ ਬਣਾਈ ਹੋਆ। ਤੇ ਇੱਥੇ ਜ਼ਮੀਨੀ ਪੱਧਰ 'ਤੇ ਹੈ ਕੁਛ ਵੀ ਨਹੀਂ ਗਾ। ਇੱਥੇ ਜ਼ਮੀਨੀ ਪੱਧਰ 'ਤੇ ਆਣ ਕੇ ਦੇਖੇ ਤਾਂ ਕੋਈ ਵੀ ਇੱਥੇ ਕੁਛ ਨਹੀਂ ਲੱਭਦਾ, ਸਭ ਇੱਦਾਂ ਹੀ ਚੱਲਦਾ ਕੰਮ। ਉੱਦਾਂ ਹੀ ਵੋਟਾਂ ਲੈਣ ਲਈ ਹਵਾ ਬਣਾਉਂਦੇ ਰਹਿੰਦੇ ਆ, ਅਸੀਂ ਫਲਾਨਾ ਆਹ ਕਰਤਾ, ਹਸਪਤਾਲ ਬਣਾਤੇ, ਮੁਹੱਲਾ ਕਲੀਨਿਕ, ਕੁਛ ਨਹੀਂ ਹੈਗਾ, ਸਭ ਝੂਠਾ ਹੀ ਆ।
ਜਿੱਦਾਂ ਦਾ ਆਖਦੇ ਵੀ ਸਾਡਾ ਡਾਕਟਰ ਹੀ ਨਹੀਂ, ਡਾਕਟਰਾਂ ਦੀ ਘਾਟ ਆ।
ਹਾਂਜੀ, ਇਹ ਉਹ ਇੱਕ ਦੂਜੇ ਦਾ ਉੱਦਾਂ ਹੀ ਕਹੀ ਜਾਂਦੇ ਆ ਵੀ ਡਾਕਟਰ ਘਾਟ ਆ, ਡਾਕਟਰ ਘਾਟ ਆ।
ਇਹ ਕਹਿੰਦੇ ਸਭ ਡਾਕਟਰ ਹੀ ਹੁੰਦੇ।
ਇਹ ਤਾਂ ਹੁਣ ਸਰਕਾਰ ਜਾਣੇ ਜਾਂ ਡਾਕਟਰ ਜਾਣੇ ਘਾਟ ਹੈਗੀ ਆ ਕਿ ਉੱਦਾਂ ਹੀ ਕਰਦੇ ਆ, ਪਰ ਸਾਡੇ ਲਈ ਕੁਛ ਨਹੀਂ ਹੈਗਾ।
ਜੋ ਰਾਤੀ ਅਸੀਂ ਸਟਾਫ ਹੈਗਾ ਸੀ, ਕਰਮਚਾਰੀ ਕੋਈ ਹੈਗਾ ਸੀ ਬੰਦਾ ਇੱਥੇ?
ਇੱਥੇ ਡਾਕਟਰ MO ਆ ਤੇ ਇੱਥੇ SMO ਤਾਂ ਉਹ ਹਾਲੇ ਤੱਕ ਆਏ ਨਹੀਂ, 9:30 ਹੋ ਗਏ।
ਨਹੀਂ, ਜਿੱਦਾਂ ਰਾਤੀ ਤੁਸੀਂ ਆਏ, ਕਿਹੜਾ ਕੋਈ ਇੱਥੇ ਕਰਮਚਾਰੀ ਮੌਜੂਦ ਸੀ?
ਰਾਤੀ ਕੋਈ ਨਹੀਂ ਸੀਗਾ, ਕੁੱਤਾ ਘੜੀਸਿਆ ਸੀ ਇੱਥੇ, ਜਿੱਦਾਂ ਪੰਜਾਬੀ 'ਚ ਕਹਿੰਦੇ ਹੁੰਦੇ ਆ।
ਕੋਈ ਵੀ ਨਹੀਂ ਸੀਗਾ, ਅਸੀਂ ਵੀ ਆਏ ਸੀ ਜੀ ਰਾਤੀ।
ਇਹਨਾਂ ਦਾ।